ਅਸੀਂ ਬਹੁਤ ਰੁੱਝੇ ਹੋਏ ਹਾਂ। ਕਈ ਵਾਰ ਤਾਂ ਇਹ ਰੁਝੇਵਾਂ ਹੱਦ ਤੋਂ ਵੀ ਜ਼ਿਆਦਾ ਹੈ, ਪਰ ਸਾਨੂੰ ਇਹ ਪਤਾ ਹੀ ਨਹੀਂ ਲੱਗ ਰਿਹਾ ਕਿ ਅਸੀਂ ਰੁੱਝੇ ਕਾਹਦੇ ਵਿੱਚ ਹਾਂ। ਸਾਨੂੰ ਬਹੁਤ ਜ਼ਿਆਦਾ ਕਾਹਲ ਪਈ ਹੋਈ ਆ, ਭੱਜਾ ਦੌੜੀ ਹੈ, ਪਰ ਅਸੀਂ ਜਾ ਕਿੱਧਰ ਨੂੰ ਰਹੇ ਹਾਂ? ਸਾਡੇ ਪਾਸ ਕਿਸੇ ਨਾਲ ਗੱਲ ਕਰਨ ਦੀ ਵਿਹਲ ਹੀ ਨਹੀਂ, ਕਿਸੇ ਕੋਲੇ ਜਾਣ ਦੀ ਵਿਹਲ ਹੀ ਨਹੀਂ, ਕਿਸੇ ਕੋਲੇ ਬੈਠਣ ਦੀ ਵਿਹਲ ਹੀ ਨਹੀਂ, ਕਿਉਂਕਿ ਅਸੀਂ ਬਹੁਤ ਜ਼ਿਆਦਾ ਰੁੱਝੇ ਹੋਏ ਹਾਂ। ਅਸੀਂ ਆਰਾਮ ਅਤੇ ਖੁਸ਼ੀ ਲੱਭਣ ਲਈ ਕਦੇ ਫਨ ਸਿਟੀ ਜਾਂਦੇ ਹਾਂ, ਕਦੇ ਮਹਿੰਗੇ ਮਹਿੰਗੇ ਝੂਲੇ ਝੂਲਦੇ ਹਾਂ, ਕਦੇ ਵਾਟਰ ਪਾਰਕ ਜਾਂਦੇ ਹਾਂ। ਹੁਣ ਤਾਂ ਹਾਸਾ ਕਲੱਬ ਵੀ ਬਣਨ ਲੱਗ ਪਏ ਨੇ, ਹੈਪੀਨੈਸ ਵਰਕਸ਼ਾਪ ਲੱਗ ਰਹੀਆਂ ਨੇ, ਤੇ ਸਾਡੇ ਕੋਲੇ ਮਨ ਸਿਟੀ ਵਿੱਚ ਜਾਣ ਦਾ ਵਕਤ ਮੁੱਕ ਗਿਆ ਲੱਗਦਾ। ਟੱਬਰ ਵਿੱਚ ਬੈਠ ਕੇ ਤਾਏ ਚਾਚੇ ਅਤੇ ਬਾਪੂ ਦੀਆਂ ਸੂਝ ਭਰਪੂਰ ਮਸ਼ਕਰੀਆਂ ਸੁਣਨਾ ਸਾਨੂੰ ਪੇਂਡੂ ਲੱਗਣ ਲੱਗ ਪਿਆ। ਦੋਸਤਾਂ ਨਾਲ ਬੈਠ ਕੇ ਠਹਾਕੇ ਮਾਰ-ਮਾਰ ਹੱਸਣਾ ਹੁਣ ਸਾਡੇ ਟਾਈਮ ਟੇਬਲ ਦੇ ਫਿੱਟ ਨਹੀਂ ਬੈਠਦਾ। ਅਸੀਂ ਅਜਿਹੀ ਮਿਰਗ ਤ੍ਰਿਸ਼ਨਾ ਵਿੱਚ ਫਸ ਗਏ ਜਾਪਦੇ ਹਾਂ, ਜਿੱਥੇ ਸਾਨੂੰ ਲੱਗਦਾ ਤਾਂ ਇਹ ਆ ਕਿ ਅਸੀਂ ਬਹੁਤ ਕੁਝ ਪ੍ਰਾਪਤ ਕਰ ਰਹੇ ਹਾਂ, ਪਰ ਯਥਾਰਥ ਵਿੱਚ ਅਸੀਂ ਖਾਲੀ ਹੋ ਰਹੇ ਹਾਂ। ਸਾਡੇ ਨਾਨਕੇ, ਦਾਦਕੇ, ਮਾਸੀਆਂ, ਮਾਮੀਆਂ, ਤਾਈਆਂ, ਚਾਚੀਆਂ, ਗੱਲ ਕੀ, ਸਭ ਕੁਝ ਹੀ ਗੁਆਚ ਗਿਆ। ਅਸੀਂ ਹੱਸਣ ਦੀ ਬਜਾਏ ਨਿੱਕੀ ਜਿਹੀ ਬਨਾਵਟੀ ਮੁਸਕਰਾਹਟ ਨੂੰ ਸਟੇਟਸ ਸਿੰਬਲ ਸਮਝਣ ਲੱਗ ਪਏ ਹਾਂ, ਤੇ ਜੇ ਕੋਈ ਖੁੱਲ੍ਹ ਕੇ ਹੱਸਣ ਵਾਲਾ ਲੱਭ ਪਏ, ਅਸੀਂ ਉਸ ਨੂੰ ਦੇਸੀ ਗਰਦਾਨ ਦਿੰਦੇ ਹਾਂ। ਮੈਂ ਇਹ ਲੱਭਣ ਦੇ ਯਤਨ ਵਿੱਚ ਹਾਂ ਕਿ ਯਾਰ ਕਾਹਦੇ 'ਚ ਰੁੱਝੇ ਹੋਏ ਹਾਂ। ਮੁੱਦਤਾਂ ਹੋ ਗਈਆਂ ਪਿਆਰੇ ਮਿੱਤਰਾਂ ਨੂੰ ਮਿਲਿਆ ਹੋਇਆ, ਉਹਨਾਂ ਨੂੰ ਦੇਖਿਆ ਹੋਇਆ। ਮਿਲਣਾ ਤਾਂ ਦੂਰ ਦੀ ਗੱਲ, ਹੁਣ ਤਾਂ ਇਹ ਵੀ ਨਹੀਂ ਪਤਾ ਕਿ ਉਹ ਅੱਜ ਕੱਲ੍ਹ ਕਰ ਕੀ ਰਹੇ ਨੇ। ਮੈਂ ਬਹੁਤ ਰੁੱਝਿਆ ਹੋਇਆ ਹਾਂ, ਤੁਸੀਂ ਵੀ ਬਹੁਤ ਰੁੱਝੇ ਹੋਏ ਹੋ। ਆਓ ਫਿਰ ਵੀ ਵਕਤ ਕੱਢੀਏ ਜ਼ਿੰਦਗੀ ਲਈ, ਆਪਣੇ ਆਪ ਲਈ, ਪਰਿਵਾਰ ਲਈ, ਮਿੱਤਰ ਪਿਆਰਿਆਂ ਲਈ, ਮਿਲਣ ਗਿਲਣ ਲਈ, ਹੱਸਣ ਖੇਡਣ ਲਈ, ਦਿਲ ਦੀਆਂ ਗੱਲਾਂ ਕਰਨ ਲਈ। ਆਓ ਮੁੜ ਹੱਸਣਾ ਖੇਡਣਾ ਸਿੱਖੀਏ, ਕਿਉਂਕਿ ਹਾਸੇ ਕਿਧਰੇ ਗੁਆਚ ਗਏ ਜਾਪਦੇ ਨੇ, ਕਿਧਰੇ ਖੰਭ ਲਾ ਕੇ ਉੱਡ ਗਏ ਜਾਪਦੇ ਨੇ। ਅਸੀਂ ਬਹੁਤ ਰੁੱਝੇ ਹੋਏ ਹਾਂ, ਪਰ ਪਤਾ ਨਹੀਂ ਕਾਹਦੇ ਵਿੱਚ ਰੁੱਝੇ ਹੋਏ ਹਾਂ। ਆਓ ਮਿਲੀਏ।